ਕੋਈ ਨਾ ਚਲੋ ਜੀ ਮਾੜਾ ਇਹਨੂੰ ਆਪੂ ਤਰਾ ਕੇ ਜਾਵਾਂਗੇ ਫਿਰ ਤੋਂ ਆਪਾਂ ਗੱਲ ਕਰ ਲਈਏ ਇੱਕ ਨਾ ਥੋੜੇ ਨਾਲ ਤਾਂ ਜਰੂਰ ਕਰ ਲਈਏ ਚਲੋ ਜੀ ਕਾਜੀ ਆਹ ਵੇਖੋ ਜਲਾਲਾਬਾਦ ਵਾਲਿਓ ਆਹ ਬਾਗ ਹੁੰਦਿਆ ਆਹ ਬਾਈ ਸਾਡੇ ਮਿਲ ਗਿਆ ਅੱਜ ਇਹ ਬਾਈ ਜਲਾਲਾਬਾਦ ਤੋਂ ਜਮਾ ਪਾਸਾਂ ਦੇ ਵੱਲੋਂ ਹਾਂ ਜੀ ਰੋ ਲੈ ਜੁਲਦੀ ਨੂੰ ਚਾਲੇ ਪਾਤੇ ਆ ਹੋਰ ਪੈਰ ਜੁੱਤੀ ਨਾ ਮੇਰਾ ਵੀ ਪੰਜਾਬੀ ਉਹ ਪਾਉ ਕਿਉਂਕਿ ਮਸਲਾ ਥੋੜੀ ਹੋ ਕੇ ਆ ਕੇ ਖੜ ਗਿਆ ਨਵੇਂ ਨਵੇਂ ਹੁਕਮਾਂ ਨਵੀਆਂ ਨਵੀਆਂ ਨੀਤੀਆਂ ਨਵੇਂ ਨਵੇਂ ਕਰੋਸ ਸਾਨੂੰ ਖਤਮ ਕਰਨ ਲਈ ਆ ਰਹੇ ਹੈ ਮੇਰਾ ਵੀਰਾਂ ਬਹੁਤ ਸਿੱਧੀ ਗੰਭੀਰ ਬਣੀ ਹੋਈ ਹੈ ਆਪਾਂ ਨਾ ਆਇਆ ਜੀ ਹਾਲਾਂਕਿ ਕਈ ਫੈੜ ਆਪਾਂ ਮੈਨੂੰ ਬਿਮਾਰ ਸੀਗਾ ਪਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ ਜਦ ਭੀੜ ਪੈਂਦੀ ਆ ਕਿ ਆਪਦੇ ਲੋਕਾਂ ਦੇ ਫਿਰ ਤਾਂ ਚਾਹੇ ਬੰਦਾ ਵੱਡਿਆ ਵੀ ਪਿਆ ਹੋਵੇ ਫਿਰ ਤੁਰਨ ਨਹੀਂ ਪੈਂਦਾ ਭਾਈ ਸੋ ਇਹ ਵੀ ਕਹਿੰਦਾ ਮੈਂ ਕਿਹਾ ਚਲਦੇ ਆਪਾਂ ਦਿੱਲੀ ਨੂੰ ਚਲਦੇ ਆ ਜੋਣ ਭਾਈ ਦਿੱਲੀ ਵੱਲੋਂ ਚੱਲੇ ਆ ਨੌਜਵਾਨ ਤੁਹਾਨੂੰ ਖਾਸ ਪੀਲ ਆ ਭਾਈ ਕਿ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ ਜਿੱਥੇ ਜਿੱਥੇ ਆਪਾਂ ਲੰਘਨੇ ਕੋਲਾ ਸੁਕਾਇਆ ਜਾ ਰਿਹਾ ਡਰਾਇਆ ਜਾ ਰਿਹਾ ਜੀ ਬੈਰੀਕੇਡ ਲਾਤੇ ਜੀ ਗੱਲ ਲਾਤੇ ਜੀ ਅੱਗ ਡਾਂਸ ਛੱਡੀ ਜਾਂਦੇ ਆ ਜੀ ਉੱਥੇ ਆ ਹੋ ਜੂਗਾ ਕੋਈ ਗੱਲ ਨਹੀਂ ਆ ਰਹੇ ਆ ਦਿਲ ਦੇ ਤਿਆਰ ਰਹੀ ਪਹਿਲਾਂ ਵੀ ਕਈ ਵਾਰੀ ਆਏ ਆ ਚੜ ਕੇ ਯੋਧੇ ਤੇ ਤੁਨੂੰ ਫਤਿਹ ਕਰਕੇ ਗਏ ਆ ਫੇਰ ਆ ਰਹੇ ਆ ਸੋ ਪੰਜਾਬ ਦੇ ਨੌਜਵਾਨੋ ਆਪਣੀ ਹੱੱਤਾ ਖਾਤਰ ਜਾਣਾ ਆਪਣੀ ਹੋਂਦ ਖਾਤਰ ਆਪਣੀ ਨਸਲਾ ਫਸਲਾ ਆਪਣੇ ਰਜ਼ਗਾਰ ਨੂੰ ਬਚਾਉਣ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਆਪਣੀ ਪਰਿਸ਼ਾਨ ਨੂੰ ਬਚਾਉਣ ਜਾਣਾ ਸੋ ਭਾਈ ਹੁਣ ਹਾਲ ਨੂੰ ਵੱਡੇ ਪੱਦਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਇਲ ਕਦਰ ਚੱਲ ਕੇ ਆਏ ਆ ਆ ਖੜਿਆ ਆ ਆਪਕੋ ਖੜਿਆ ਨੌਜਵਾਨੋ ਜੇ 80-80 ਸਾਲ ਦੇ ਬਾਪੂ ਸਾਡੇ ਸਾਡੀਆਂ ਮਾਈਆਂ ਅਮਰੀਕਾ ਜਨਨ ਲਵਾ ਚੱਲ ਚੱਲ ਪਿਆ ਨੇ ਤੁਰਫੇ ਦੇ ਘਰਾਂ ਤੋਂ ਨਿਕਲਦੇ ਨੇ ਤਾਂ ਸਾਡਾ ਵੀ ਫਰਜ਼ ਬਣਦਾ ਵਾ ਛੱਡੋ ਰਜਾਈਆਂ ਲਾ ਕੇ ਮਾਰੋ ਪਰੇ ਰਜਾਈਆਂ ਵੀ ਆਜੇ ਤਰੁਮਦਾਨ ਚ ਆਪਾਂ ਦੇ ਕੋਲੋਂ ਕੋਲੇ ਜੀ ਤੁਮ ਇੰਦਰਾ ਤੇ ਨੌਜਵਾਨਾਂ ਨੂੰ ਬੇਨਤੀ ਆ ਗੁਰੂ ਗੋਬਿੰਦ ਸਿੰਘ ਦੇ ਵਾਰਸੋ ਆਜੋ ਵੀ ਲਈ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ ਜਦੋਂ ਤੁਸੀਂ ਦੇਖੋ ਅੱਜ ਹੀ ਅਸੀਂ ਬਾਹਰ ਆਇਆ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਆ ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ ਸੜਕ 'ਤੇ ਆਏ ਆ ਉਹਨਾਂ ਤਰ੍ਹਾਂ ਦੀਆਂ ਸੱਗੇ ਤਰੀਂ ਇੰਡੀਆ ਨੇਗੀਆਂ ਨੌਜਵਾਨਾਂ ਨੂੰ ਬੇਨਤੀ ਆ ਵੀ ਆਜੋ ਜੁੜ ਬਣ ਕੇ ਨੌਜਵਾਨਾਂ ਤੁਹਾਡੇ ਕਰਕੇ ਜਿਹੜਾ ਬਾਪੂਆਂ ਦੇ ਨਾਲ ਜਿਹੜਾ ਜੋਸ਼ ਵਧਣਾ ਹੈ ਉਸੀਂ ਜਦੋਂ ਆ ਗਏ ਆਪਾਂ ਸਾਰੇ ਮੋਰਚੇ ਫਤਿਹ ਕਰਨੇ ਆ ਕੋਈ ਸਰਕਾਰਾਂ ਤੋਂ ਡਰਨ ਘਬਰਾਉਣ ਤੋਂ ਨਹੀਂ ਆ ਇਹ ਬਾਪੂਆਂ ਦੀ ਲੜਾਈ ਨਹੀਂ ਬਾਪੂ ਸਾਡੀਆਂ ਲੜਾਈਆਂ ਨਾਲ ਲੜ ਰਹੇ ਨੇਗੇ ਸਾਜੂ ਆਪਾਂ ਆਪਣੇ ਹੱਕਾਂ ਦੇ ਲਈ ਆਜੂ ਜੇ ਪਹਿਲਾ ਬਾਰਡਰ ਤੇੜੇ ਸੀਗੇ ਪਹਿਲਾਂ ਤਾਂ ਆਪਾਂ ਪੱਟੇ ਸੀਗੇ ਬੈਰੀਕੇਡ ਹੁਣ ਵੀ ਪੱਟਣ ਨੂੰ ਤਿਆਰ ਆਂ ਕਿਰਾ ਆਜੂ ਦਿੱਲੀ ਫਤਿਹ ਕਰਕੇ ਮੋੜਾਂਗੇ ਪਹਿਲਾਂ ਬੜੇ ਬਾਰੀ ਜਿੱਤੀ ਆ ਜਿਹੜਾ ਰਹਿੰਦੀਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਨਵਾ ਕੇ ਆਈਏ ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਆ ਇਹਨਾਂ ਨੇ ਖਤਮ ਕਰ ਦੇਣਾ ਇਹ ਛੋਡੀ ਮੰਗਾ ਨਹੀਂ ਕਿ ਸਾਡੀ ਖੇਤੀ ਬਚ ਰੂ ਸਾਡੇ ਜ਼ਮੀਨਾਂ ਬਚ ਰਹਿਣਗੀਆਂ ਸਾਡਾ ਕਿੱਤਾ ਬਚ ਰਹੂਗਾ ਇਹ ਬਾਪੂ ਕਿਹਦੇ ਨਾਲ ਲੜ ਰਹੇ ਨੇ ਮੈਂ ਨੌਜਵਾਨਾਂ ਨੇ ਇੱਕ ਚੀਜ਼ ਦੇਖਿਆ ਨੌਜਵਾਨਾਂ ਨੂੰ ਨਰਾਜ਼ ਹੋ ਜੀ ਪਾਈ ਜਾਂਦੀ ਆ ਅਸਲ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ ਆਪਾਂ ਆਜੋ ਸਾਰੇ ਬੈਰੀਕੇਡ ਤੋੜਾਂਗੇ ਸਾਰੇ ਭੰਨਾਂਗੇ ਬਾਪੂਆਂ ਦੇ ਨਾਲ ਆ ਜਿਵੇਂ ਜਿਵੇਂ ਬਾਪੂ ਕਹਣਗੇ ਓਵੇਂ ਹੋਗਾ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ ਨੌਜਵਾਨੋ ਘਰੇ ਨਾ ਬੈਠਿਓ ਆਜੋ ਦਵਾਈ ਦਿੱਤੀ ਮੈਂ ਵੀ ਲੈ ਲਈ ਪੂਰੇ ਕਾਇਮ ਆ ਬਾਈ ਵੀ ਕਾਇਮ ਆ ਅਜਲਾਲਾਬਾਦ ਤੋਂ ਫਤਿਹ ਕਰ ਆਏ ਨੇ ਪੂਰੇ ਬਾਟਰੇ ਜੀ ਤੋਂ ਚੱਲੇ ਹੋਏ ਨੇਗੇ ਤੇ ਆਪਾਂ ਜਿਹੜੇ ਆਪਣਾ ਜ਼ਮੀਨਾਂ ਨੂੰ ਆਪਣੇ ਪੰਜਾਬ ਨੂੰ ਬਚਾਉਣ ਦੀ ਲੜੀਏ ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ ਕਿ ਉਹ ਤਾਂ ਦੱਸ ਵੀ ਜਾਈ ਕਿਹੜੇ ਸਰਕਾਰਾਂ ਨੂੰ ਦੱਸੀ ਤੇ ਉਹ ਪੰਜਾਬ ਤੇ ਖਤਰਾ ਪੈਦਾ ਹੈਗਾ ਪੰਜਾਬ ਹਮੇਸ਼ਾ ਲੜਾਈ ਲੜਨ ਤਿਆਰ ਹੈ ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪੱਪਾ ਭਾਰਾ ਵੀ ਆ ਜਾਓ ਥੋਡੇ ਮੁਰੇ ਹੋ ਕੇ ਜੇ ਪਹਿਲਾਂ ਆਪਣੇ ਮੁਰੇ ਲੱਗਿਆ ਸੀ ਇਸ ਵਾਰੀ ਫੇਰ ਉਹ ਤਿਆਰ ਆ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਕਰਾਂ ਗੱਲ ਬੰਦ ਲਿਓ ਗੱਲ ਸਾਰੇ ਸਟੇਟ ਦਾ ਸਾਰੀਆਂ ਏਜੰਸੀਆਂ ਦਾ ਸਾਰੇ ਆਈ.ਡੀ. ਸੱਲਾਂ ਦਾ ਸਾਰੇ ਇਹ ਸਰਕਾਰ ਦੇ ਹੱਥ ਹੁੱਕੇ ਨੇ ਸਭ ਦਾ ਜੋਰ ਲੱਗਿਆ ਪਿਆ ਟ੍ਰਾਪੇ ਕੰਮ ਚਲਾਇਆ ਜਾ ਰਿਹਾ ਮਾਹੌਲ ਸੱਚਾ ਜਾ ਰਿਹਾ ਵਿਰਤਾਂਤ ਘੜਿਆ ਜਾ ਰਿਹਾ ਇਹ ਤਾਂ ਜੀ ਬੇਲੇ ਚੰਦ ਪੇ ਜੀ ਇਹਨਾਂ ਕੋਲ ਫੰਡ ਮੁੱਕ ਗਏ ਜੀ ਇਹ ਪਹਿਲਾਂ ਕਿਉਂ ਨਹੀਂ ਆਏ ਜੀ ਪਹਿਲਾਂ ਕਿਉਂ ਆ ਗਏ ਜੀ ਇਹ ਸਾਡੀਆਂ ਗੱਲਾਂ ਬਈ ਚਲਾਇਆਂ ਜਿਹੜਾ ਦਲਾਵ ਮੀਡੀਆ ਬਲੋਂ ਚਲਾਇਆਂ ਜਾਂਦੇ ਆ ਉਹਨਾਂ ਦਲਾਵ ਕੋਈ ਬੰਦੇ ਬਾਹਰ ਇੱਕ ਕੁਲੇ ਕਰੇ ਦੇ ਨੇ ਉਹਨਾਂ ਵੱਲੋਂ ਚਲਾਇਆਂ ਜਾਂਦੇ ਆ ਉਸੇ ਗੱਲ ਤੇ ਨਹੀਂ ਮੇਰਾ ਵੀ ਆਪਾ ਆਉਣਾ ਬਹੁਤ ਤਹਾਣੀਆਂ ਕਰੀਆਂ ਜਾਣਗੀਆਂ ਆਪਣੇ ਦਾ ਜ਼ੋਰ ਲੱਗਿਆ ਪਿਆ ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ ਉਹਨਾਂ ਦਾ ਇੰਨਾ ਜ਼ੋਰ ਲੱਗਿਆ ਪਿਆ ਲੱਤਾਂ ਸਿੱਟਣ ਤੇ ਦੁਨੀਆ ਦੀ ਕਰਨ ਚੱਲ ਪਈ ਜੀ ਹੋਰ ਕਾ ਜਾਨਾ ਨਹੀਂ ਕਿਸੇ ਨੇ ਜੀ ਭਾਈ ਮੈਂ ਗੱਲ ਹੋਰ ਖਾਸ ਚ ਆਉਂਦੇ ਰੱਖ ਲਓ ਨਿਊ ਵਰਲਡ ਆਰਡਰ ਬਾਰੇ ਪੜ੍ਹ ਲਿਓ ਨਿਊ ਵਰਲਡ ਆਰਡਰ ਐਸਾ ਖਤਰਨਾਕ ਮਤਲਬ ਕਿ ਕਾਨੂੰਨ ਲੈ ਕੇ ਆ ਰਹੇ ਆ ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਆ ਤੁਹਾਡੀ ਬੋਲੀ ਤੁਹਾਡੇ ਪਾਣੀ ਤੁਹਾਡੇ ਇਤਿਹਾਸ ਤੁਹਾਡੀ ਧਰਤੀ ਤੁਹਾਡੀ ਸਿੱਖਿਆ ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿੰਦਣਾ ਮੇਰੀ ਗੱਲ ਯਾਦ ਰੱਖੋ ਮਲਿਆ ਮੇਟ ਕਰ ਦੇਣਗੇ ਬਈ ਇਹ ਨਾ ਉਸ। ਫੜਦੇ ਇੱਕ ਵਾਰੀ ਨਿਊ ਵਲਡ ਆਰਡਰ ਕੀ ਹੈ ਉਹ ਸੰਸਾਰ ਦੀਆਂ ਨੀਤੀਆਂ ਜਿਹੜੇ ਤੁਹਾਡੇ ਲਾਗੂ ਕਰਨੀਆਂ ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੰਨੇ ਸਾਲ ਉਹ ਕਿਹੜਾ ਬੰਦਾ ਕਿੰਨੇ ਸਾਲ ਉਹ ਬਈ ਭੀਖ ਵੀ ਆੜ ਕੇ ਭੀਖ ਬਿਲਕੁਲ ਭੀਖ ਵੀ ਛੋਟੀ ਗੱਲ ਹੈ ਜਿਹੜਾ ਮੋਦੀ ਕਹਿੰਦਾ ਹੈ ਇਹ ਮੋਦੀ ਕਹਿੰਦਾ ਕਹਿੰਦਾ 24 ਦਾ ਇਹਦਾ ਸ਼ਸਨ ਹੈ ਵੱਡੇ ਫੈਸਲੇ ਲੈਣ ਦਾ ਫੈਸਲਾ ਪਾਰਲੀਮੈਂਟ ਚ ਮੁੱਕੀ ਜਾਂਦਾ ਹੈ ਵੱਡੇ ਬੰਦੇ ਸਮਝੋ ਕਿਹੜਾ ਫੈਸਲਾ ਲੈਣਗੇ ਤੇ ਤੁਹਾਨੂੰ ਮਾਰਨਾ ਦੱਬਣਾ ਕੁਚਲਣਾ ਮੇਰਾ ਵੀ ਹੱਥ ਬੰਨ੍ਹ ਕੇ ਦੇਖਿਓ ਭਰਾ ਮੇਰੇ ਖੜੋ ਖੜੋ ਆਪਣੇ ਬਖੂਆ ਨਾਲ ਖੜੋ ਆਪਣੇ ਭਰਾਵਾਂ ਦੇ ਨਾਲ ਨੌਜਵਾਨੋ ਠੱਕੇ ਮੇਰਾ ਵੀਰਾ ਉਹ ਪੱਦਲੀ ਬੰਨ੍ਹ ਕੇ ਪਾਗੇ ਦਸਤਗਿਰ ਨੂੰ ਲਾ ਰੋਕਾਂ ਆਉਂਦੇ ਆ ਯੋਦੇ ਤੇ ਯੋਦੇ ਇਹ ਯੋਦੇ ਕਦੇ ਵੱਡੇ ਵੱਡੇ ਅਰਥ ਦਰਿਆ ਨਹੀਂ ਉਕਸ ਕੇ ਨਾ ਇਹ ਜਦੋਂ ਖਿਲ ਪੈਂਦੇ ਨੇ ਨਾ ਵਿਧਾਨ ਦੇ ਵਿੱਚ ਤੇ ਫੇਰ ਰੋਕਾਂ ਟੋਕਾਂ ਦੇ ਚਾਹੇ ਜਿਹੜੇ ਮਰਜ਼ੀ ਤੁਸੀਂ ਅੱਗੇ ਦਰਿਆ ਚੱਲਦੇ ਹੋਣ ਅੱਗ ਦੇ ਦਰਿਆ ਹੋਣ ਤੇ ਚਾਹੇ ਪਾਣੀ ਦੇ ਹੋਣ ਫਿਰੇ ਛੀਲਕੇ ਆਉਂਦੇ ਆ ਬਾਈ ਇਹ ਪਾਰ ਕਰਕੇ ਆਉਂਦੇ ਆ ਆਉਣਗੇ ਜ਼ਿੰਦਗੀ ਆ ਰਹੇ ਆ ਯਾਰ ਰਹੀ ਜ਼ਿੰਦਗੀ ਨਾਲ ਟਕੜੇ ਹੋ ਜਾ ਹੁਣ ਬੋਲੇ